ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ, ਅੱਡਾ ਬੌਲੀ, ਰਾਮ ਤੀਰਥ ਰੋਡ, ਅੰਮ੍ਰਿਤਸਰ ਦੇ ਮੁੱਖ ਪ੍ਰਬੰਧਕ ਭਾਈ ਗੁਰੂ ਇਕਬਾਲ ਸਿੰਘ ਅਤੇ ਭਾਈ ਅਮਨਦੀਪ ਸਿੰਘ ਵੱਲੋਂ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਅਤੇ ਉਹਨਾਂ ਦੇ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਰਜਿੰਦਰ ਸਿੰਘ ਮਹਿਤਾ, ਸਰਦਾਰ ਸੁਰਜੀਤ ਸਿੰਘ ਭਿੱਟੇਵੱਡ, ਐਡਵੋਕੇਟ ਸਰਦਾਰ ਭਗਵੰਤ ਸਿੰਘ ਸਿਆਲਕਾ, ਐਡੀਸ਼ਨਲ ਸੈਕਟਰੀ ਸਰਦਾਰ ਸਹਿਵਾਜ ਸਿੰਘ, ਭਾਈ ਅਮਨਦੀਪ ਸਿੰਘ ਜੀ, ਬੀਬੀ ਕੋਲਾਂ ਜੀ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਪ੍ਰਧਾਨ ਸਾਹਿਬ ਨੇ ਟਰਸਟ ਵੱਲੋਂ ਚੱਲ ਰਹੇ ਸੇਵਾਵਾਂ ਕਾਰਜਾਂ ਦਾ ਜਾਇਜ਼ਾ ਲਿਆ ਅਤੇ ਅਸੀਸੀ ਰੂਪ ਦਾ ਹੁੰਗਾਰਾ ਭਰਿਆ। ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਆਖਿਆ ਕਿ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਕੀਤੀਆਂ ਜਾ ਰਹੀਆਂ ਸੇਵਾਵਾਂ ਦੀਆਂ ਸ਼ਲਾਘਾ ਕਰਦੇ ਹੋਏ ਉਹਨਾਂ ਆਖਿਆ ਕਿ ਭਾਈ ਅਮਨਦੀਪ ਸਿੰਘ ਵੱਲੋਂ ਗੁਰੂ ਨਾਨਕ ਦੇ ਫਲਸਫੇ ਤੇ ਚੱਲਦਿਆਂ ਹੋਇਆਂ ਮਾਨਵਤਾ ਦੀ ਭਲਾਈ ਲਈ ਕੀਤੇ ਜਾ ਰਹੇ ਕਾਰਜ ਸ਼ਲਾਘਾਯੋਗ ਹਨ। ਉਹਨਾਂ ਕਿਹਾ ਕਿ ਅਜੋਕੇ ਸਮੇਂ ਦੀ ਮੁੱਖ ਲੋੜ ਹੈ ਕਿ ਸਸਤੀ ਵਿੱਦਿਆ, ਸਸਤਾ ਇਲਾਜ, ਜੋ ਕਿ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਬਹੁਤ ਹੀ ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ। ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਦਾਤਾ ਬੰਦੀ ਛੋੜ ਪਬਲਿਕ ਸਕੂਲ, ਬਾਬਾ ਦੀਪ ਸਿੰਘ ਫ੍ਰੀ ਟਿਫਨ ਸੇਵਾ, ਗੁਰੂ ਬਾਬਾ ਨਾਨਕ ਦੀ ਰਸੋਈ ਅਤੇ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਟਰਸਟ, ਬਾਬਾ ਦੀਪ ਸਿੰਘ ਫ੍ਰੀ ਟਿਫਨ ਸੇਵਾ, ਬਾਬਾ ਦੀਪ ਸਿੰਘ ਗੁਰਮਤਿ ਗਿਆਨ ਸੰਗੀਤ ਅਕੈਡਮੀ ਦਾ ਦੌਰਾ ਕੀਤਾ। ਉਹਨਾਂ ਸਕੂਲ ਅਤੇ ਹਸਪਤਾਲ ਦੇ ਸਟਾਫ ਨਾਲ ਵੀ ਗੱਲਬਾਤ ਕੀਤੀ। ਉਹਨਾਂ ਆਖਿਆ ਕਿ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ ਪੜ੍ਹਾਈ ਅਤੇ ਮੈਡੀਕਲ ਸਹੂਲਤ। ਵੈਸੇ ਤਾਂ ਇਹ ਕੰਮ ਸਰਕਾਰਾਂ ਦੇ ਹਨ, ਪਰ ਭਾਈ ਅਮਨਦੀਪ ਸਿੰਘ ਵੱਲੋਂ ਇਹ ਕੰਮ ਬਹੁਤ ਹੀ ਉੱਚ ਪੱਧਰ ਤੇ ਕੀਤੇ ਜਾ ਰਹੇ ਹਨ। ਉਹਨਾਂ ਕਿਹਾ ਕਿ ਅੱਜ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵਿਖੇ ਪੁੱਜ ਕੇ ਅੱਖੀਂ ਸਭ ਦੇਖ ਕੇ ਮਨ ਬਹੁਤ ਹੀ ਪ੍ਰਸੰਨ ਹੋਇਆ। ਇਸ ਮੌਕੇ ਭਾਈ ਅਮਨਦੀਪ ਸਿੰਘ ਵੱਲੋਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਜਿੰਦਰ ਸਿੰਘ ਧਾਮੀ ਅਤੇ ਉਹਨਾਂ ਦੇ ਨਾਲ ਆਏ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨਾਂ ਨੂੰ ਟਰਸਟ ਵੱਲੋਂ ਪਹੁੰਚਣ ਤੇ ਜੀ ਆਇਆਂ ਆਖਿਆ ਗਿਆ। ਭਾਈ ਅਮਨਦੀਪ ਸਿੰਘ ਵੱਲੋਂ ਆਏ ਹੋਏ ਸਾਰੇ ਹੀ ਪਤਵੰਤੇ ਸੱਜਣਾ ਅਤੇ ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਅਮਤੇਸ਼ਵਰ ਸਿੰਘ, ਭਾਈ ਸਿਮਰਨਜੀਤ ਸਿੰਘ, ਭਾਈ ਗੁਰਸ਼ਰਨ ਸਿੰਘ ਕਥਾਵਾਚਕ, ਭਾਈ ਮਨਜੀਤ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਅਵਤਾਰ ਸਿੰਘ, ਭਾਈ ਜਸਵਿੰਦਰ ਸਿੰਘ, ਇੰਚਾਰਜ ਵਰੁਣ ਸ਼ਰਮਾ ਮੈਨੇਜਰ ਸਮੇਤ ਕਈ ਸਟਾਫ ਮੈਂਬਰ ਵੀ ਇਸ ਮੌਕੇ ਹਾਜ਼ਰ ਸਨ।
ਦਾਤਾ ਬੰਦੀ ਛੋੜ ਪਬਲਿਕ ਸਕੂਲ ਤੇ ਨਾਲ ਦੀ ਨਾਲ ਬਾਬਾ ਦੀਪ ਸਿੰਘ ਹੈਲਥ ਕੇਅਰ ਸੈਂਟਰ, ਇਹ ਬਾਖੂਬੀ ਬਾਬਾ ਅਮਨਦੀਪ ਸਿੰਘ ਜੀ, ਇਹਨਾਂ ਨੇ ਅੱਜ ਤੋਂ ਲਗਭਗ ਕਾਫੀ ਸਮਾਂ ਪਹਿਲਾਂ ਹਸਪੀਟਲ ਤੇ ਜਿਹੜਾ ਇਹ ਸਕੂਲ ਆ, ਇਹਦੀ ਸਥਾਪਨਾ ਕੀਤੀ ਸੀ। ਤੇ ਮੈਨੂੰ ਅੱਜ ਖੁਸ਼ੀ ਵੀ ਹੋਈ ਕਿ ਇਸ ਇਲਾਕੇ ਦੇ ਵਿੱਚ ਤਕਰੀਬਨ ਇਸ ਸਕੂਲ ਦੇ ਵਿੱਚ 1000 ਤੋਂ ਜ਼ਿਆਦਾ ਦੀ ਸਟਰੈਂਥ ਹੈ। ਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਇਕਨੋਮਿਕ ਫੈਕਟਰ, ਕਿਉਂਕਿ ਅੱਜ ਕੱਲ ਪ੍ਰੋਫੈਸ਼ਨਲਿਜ਼ਮ ਹੋ ਗਿਆ, ਪੈਸੇ ਕਮਾਉਣ ਦੇ ਧੰਦੇ ਸਕੂਲ ਬਣ ਗਏ। ਪਰ ਮੈਨੂੰ ਬਾਬਾ ਜੀ ਨੇ ਦੱਸਿਆ ਕਿ ਤਕਰੀਬਨ 3 ਤੋਂ 4 ਲੱਖ ਰੁਪਈਆ ਮੰਥਲੀ ਇਹ ਤਨਖਾਹਾਂ ਦੇ ਵਿੱਚ ਆਪਣੇ ਕੋਲੋਂ ਪਾਉਂਦੇ ਆ। ਉਹਦਾ ਕਾਰਨ ਕੀ ਆ ਕਿ ਜਿਹੜੇ CBSE ਦੇ ਸਕੂਲ ਅੱਜ ਕੱਲ ਬਾਹਰੋਂ ਆ ਕੇ ਜਿਹੜੇ ਲੋਕ ਖੋਲ੍ਹਦੇ ਆ, ਉਹ ਕਮਰਸ਼ੀਅਲਾਈਜੇਸ਼ਨ ਕਰਕੇ ਪੈਸੇ ਦਾ ਧੰਦਾ ਬਣਾਉਂਦੇ ਆ, ਪਰ ਇੱਥੇ ਜਿਹੜੇ ਗਰੀਬ ਬੱਚੇ ਉਹ ਪੜ੍ਹਦੇ ਆ ਤੇ ਉਹਨਾਂ ਨੂੰ ਕੰਸੈਸ਼ਨ ਵੀ ਦਿੱਤਾ ਜਾਂਦਾ। ਸੋ ਮੈਂ ਬਾਬਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਕਾਮਨਾ ਵੀ ਕਰਦਾ। ਆਹ ਦੋ ਮੰਜ਼ਿਲਾਂ ਤਿੰਨ ਬਣ ਗਈਆਂ ਤੇ ਗਾਂਹ ਹੁਣ ਹੋਰ ਇਹਦੀ ਕੰਸਟਰਕਸ਼ਨ ਸ਼ੁਰੂ ਕੀਤੀ ਆ। ਤੇ ਇਸੇ ਤਰਜ਼ ਦੇ ਉੱਤੇ ਇਹ ਜਿਹੜਾ ਹਸਪਤਾਲ ਹੈ, ਹੈਲਥ ਕੇਅਰ ਸੈਂਟਰ ਆ, ਇਹਦਾ ਵੀ ਮੈਂ ਵਿਜ਼ਿਟ ਕੀਤਾ। ਇੱਥੇ ਤਕਰੀਬਨ ਜਿਹੜੇ ਅੱਜ ਲੋੜ ਹੁੰਦੀ ਆ ਮੈਡੀਸਨ ਦੇ, ਮੈਡੀਸਨ ਡਿਪਾਰਟਮੈਂਟ ਇੱਕ ਐਸਾ ਆ ਜਿਹੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਐਕਸਪਰਟ ਡਾਕਟਰ ਜਿਹੜਾ ਆ, ਉਹ ਇੱਕੋ ਹੀ ਓਪੀਨੀਅਨ ਬਹੁਤ ਸਾਰੀਆਂ ਦੇ ਦਿੰਦਾ ਆ। ਸੋ ਇਹਨਾਂ ਕੋਲ ਵੱਖ-ਵੱਖ ਗਾਇਨੀ, ਆਈ ਦੇ ਤੇ ਇਸੇ ਤਰ੍ਹਾਂ ਫਿਜ਼ੀਓਥੈਰੇਪੀ, ਸਾਰੇ ਵੱਖ-ਵੱਖ ਡਿਪਾਰਟਮੈਂਟ ਜਿਹੜੇ ਇਹਨੇ ਸ਼ੁਰੂ ਕੀਤੇ ਆ। ਤੇ ਮੈਨੂੰ ਖੁਸ਼ੀ ਵੀ ਹੋਈ ਤੇ ਮੈਂ ਸਮਝਦਾ ਵੀ ਇਹ ਬਾਬਾ ਜੀ ਨੇ ਪੁੰਨ ਦਾ ਕੰਮ ਵੀ ਸ਼ੁਰੂ ਕੀਤਾ ਕਿ ਜਿਹੜੀ ਐਜੂਕੇਸ਼ਨ ਆ, ਉਹਨੂੰ ਵਪਾਰ ਦਾ ਧੰਦਾ ਨਹੀਂ ਬਣਾਇਆ ਤੇ ਜਿਹੜਾ ਇਹ ਹਸਪੀਟਲ ਆ, ਉਹਨੂੰ ਲੋਕਾਂ ਨੂੰ, ਗਰੀਬ ਗੁਰਬਿਆਂ ਨੂੰ, ਸਾਰਿਆਂ ਨੂੰ ਵਧੀਆ ਸਹੂਲਤਾਂ ਅੱਜ ਦੇ ਸਮੇਂ ਮੁਤਾਬਕ। ਤੇ ਮੈਨੂੰ ਸਭ ਤੋਂ ਵੱਡੀ ਇਸ ਗੱਲ ਦੀ ਵੀ ਪ੍ਰਸੰਨਤਾ ਹੋਈ ਕਿ ਜਿਹੜਾ ਇਹਨਾਂ ਦਾ ਇੱਥੇ ਕੈਮਿਸਟ ਵਿਭਾਗ ਆ, ਉਹਦੇ ਵਿੱਚ ਆਮ ਦੇਖਦੇ ਹਾਂ ਆਪਾਂ, ਕਿਉਂਕਿ ਬਹੁਤ ਜ਼ਿਆਦਾ ਕਮਿਸ਼ਨ ਹੁੰਦਾ ਜਿਹੜੀਆਂ ਸਾਡੀਆਂ ਦਵਾਈਆਂ ਹੁੰਦੀਆਂ, ਪਰ ਇਹ ਕੋਈ ਉਹ ਚੋਂ ਕਮਿਸ਼ਨ ਨਹੀਂ ਲੈਂਦੇ। ਉਹ ਕੰਸੈਸ਼ਨ ਜਿਹੜੀ ਇੱਕ 20 ਪੈਸੇ ਦੀ ਗੋਲੀ ਆ, ਰੁਪਈਏ ਨੂੰ ਬਾਜ਼ਾਰ 'ਚ ਵਿਕਦੀ, ਇਹ 20 ਪੈਸੇ ਦੀ ਉਹ ਦਿੰਦੇ ਆ, 80 ਪੈਸੇ ਉਹ ਜਿਹੜਾ ਕੰਜ਼ਿਊਮਰ ਆ ਜਾਂ ਜਿਹੜਾ ਇੱਥੋਂ ਹਸਪਤਾਲ ਆ ਕੇ ਇਲਾਜ ਕਰਾਉਂਦਾ, ਉਹਦੀ ਜੇਬ 'ਚ ਸਿੱਧੇ ਚਲੇ ਜਾਂਦੇ ਆ। ਸੋ ਮੈਂ ਕਾਮਨਾ ਕਰਦਾ ਗੁਰੂ ਸਾਹਿਬ ਕਿਰਪਾ ਕਰਨ, ਗੁਰਸਿੱਖੀ ਆਸੇ ਅਨੁਸਾਰ ਜਿਹੜਾ ਇਹਨੇ ਇਹ ਦੋਏ ਕਾਰਜ, ਇੱਕ ਮੈਡੀਕਲ ਦਾ ਤੇ ਇੱਕ ਸਿੱਖਿਆ ਦਾ, ਇਹ ਕੰਮ ਤਾਂ ਸਰਕਾਰਾਂ ਦੇ ਹੀ, ਪਰ ਸਰਕਾਰਾਂ ਬੌਣੀਆਂ ਹੋ ਗਈਆਂ ਤੇ ਹੁਣ ਦੇ ਯੁੱਗ 'ਚ ਤਾਂ ਖਾਸ ਕਰਕੇ। ਤੇ ਮੈਂ ਬਾਬਾ ਜੀ ਨੂੰ ਵਧਾਈ ਦਿੰਦਾ, ਕਾਮਨਾ ਕਰਦਾ ਗੁਰੂ ਸਾਹਿਬ ਜੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਮੇਰੇ ਸਤਿਕਾਰਯੋਗ ਨਾਲ ਮੈਂਬਰ ਸਾਹਿਬਾਨ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਮੇਰੇ ਵੀਰ ਜਿਹੜੇ ਮੇਰੇ ਨਾਲ ਬੜੇ ਲੰਬੇ ਅਰਸੇ ਦੇ ਪਹਿਲਾਂ ਵੀ ਤੇ ਹੁਣ ਵੀ ਬਤੌਰ ਮੈਂਬਰ, ਸਰਦਾਰ ਸਰਜੀਤ ਸਿੰਘ ਭਿੱਟੇਵਿੰਡ, ਇਹ ਵੀ ਸਾਡਾ ਬਹੁਤ ਕਾਬਲ ਮੈਂਬਰ ਆ, ਨਾਲ ਸਰਦਾਰ ਭਗਵਾਨ ਸਿੰਘ ਜੀ ਸਿਆਲਕਾ। ਇਹ ਸਾਰੇ ਅੱਜ ਅਸੀਂ ਇੱਥੇ ਬੈਠ ਕੇ ਬਾਬਾ ਜੀ ਕੋਲੋਂ ਪ੍ਰਸ਼ਾਦੇ ਵੀ ਛਕੇ ਆ ਤੇ ਸਾਰਾ ਇਹ ਬਾਬਾ ਜੀ ਨੇ ਸਾਨੂੰ ਦ੍ਰਿਸ਼ ਵੀ ਦਿਖਾ ਲਿਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਅੱਜ ਮਨ ਨੂੰ ਬਹੁਤ ਪ੍ਰਸੰਨਤਾ ਹੋ ਰਹੀ ਕਿ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਔਰ ਬੜੇ ਪਿਆਰੇ ਸਾਡੇ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਔਰ ਜਿੰਨੇ ਵੀ ਪਿਆਰੇ ਪਿਆਰੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਸਾਹਿਬਾਨ ਨੇ ਆ ਕੇ ਇੱਥੇ ਚਰਨ ਪਾਏ, ਅਸੀਸ ਦਿੱਤੀ। ਸਾਰਾ ਇਹ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਇਹਦੀ ਵਿਜ਼ਿਟਿੰਗ ਕੀਤੀ ਔਰ ਆਪ ਹੀ ਇਹ ਸਾਰੇ ਜੋ ਗੁਰੂ ਪਿਤਾ ਜੀ ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਸਾਰੀਆਂ ਸੇਵਾਵਾਂ ਲੈ ਰਹੇ ਨੇ, ਇਹਨਾਂ ਦੇ ਵਿੱਚ ਸਾਡੀ ਹੌਸਲਾ ਅਫਜ਼ਾਈ ਵੀ ਕੀਤੀ। ਔਰ ਮੈਂ ਦੱਸਦਿਆਂ ਹੋਇਆਂ ਮਾਣ ਮਹਿਸੂਸ ਕਰਦਾ ਕਿ ਇਹ ਸਾਰੀ ਜੋ ਫੁਲਵਾੜੀ ਲਾਈ ਹੋਈ ਮੇਰੇ ਬੜੇ ਪਿਆਰੇ ਸਤਿਕਾਰਯੋਗ ਭਾਈ ਸਾਹਿਬ ਜੀ ਗੁਰੂ ਇਕਬਾਲ ਸਿੰਘ ਜੀ, ਜਿਨ੍ਹਾਂ ਦੀਆਂ ਅਸੀਸਾਂ ਵਰਤ ਰਹੀਆਂ ਨੇ ਔਰ ਉਹਨਾਂ ਦੇ ਬੂਟੇ ਲਾਏ ਹੋਏ ਅੱਜ ਪ੍ਰਫੁੱਲਤ ਹੋ ਰਹੇ ਨੇ। ਤੁਸੀਂ ਉਹਨਾਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ। ਔਰ ਮੈਂ ਪ੍ਰਧਾਨ ਜੀ ਦਾ, ਜਿੰਨੇ ਮੈਂਬਰਾਂ ਨਾਲ ਆਏ ਸਾਰੇ ਮੈਂਬਰ ਸਾਹਿਬਾਨ ਦਾ ਵੀ ਤਹਿ ਦਿਲ ਤੋਂ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।